ਨਮਸਕਾਰ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਗੁਰਸ਼ਿੰਦਰ ਕਾ ਪਹੁੰਚ ਚੁੱਕੇ ਆ, ਬੜੇ ਨਗੀਨੇ ਲੈ ਕੇ ਨੇ ਬਾਈ ਹੋਣਾ, ਸੋਹਣੇ ਸੋਹਣੇ ਲੈ ਕੇ ਆਉਂਦੇ ਆ। ਤੇ ਸ਼ੁਰੂ ਕਰੀਏ ਬਾਈ ਹੋਣਾ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾ ਬਾਈ ਜੀ ਸਾਰਾ ਵਧੀਆ?
ਵਧੀਆ ਜੀ ਵਧੀਆ।
ਕਿਵੇਂ ਚੱਲ ਰਿਹਾ ਜੀ ਕੰਮ?
ਬਾਕੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਆ ਜਿੰਨੇ ਵੀ ਵੀਡੀਓ ਵੇਖਣ ਡਏ ਆ। ਤੇ ਇਦਾਂ ਵਾ ਬੇਨਤੀ ਵੀ ਅੱਜ ਛਾਪਾ ਮਾਰਿਆ ਭਰਾ ਨੇ, ਗੱਲ ਇਦਾਂ ਹੀ ਵੀ ਹੁਣੇ ਦੱਸਿਆ।
ਆਉਂਦਾ ਛਾਪੇ ਵੱਜਿਆ ਕਰਾਂ ਬਾਈ ਜੀ, ਹੈ ਨਾ ਹੁਣ ਜਿਹੜਾ।
ਨਹੀਂ ਸਾਡਾ ਪਤਾ ਕੀ ਗੱਲ ਸੀ, ਅਸੀਂ ਗਏ ਸੀ ਕਿਤੇ ਤਾਂ ਹੁਣੇ ਆਏ ਆ, ਤਿਆਰੀ ਤੂਰੀ ਫਿਰ ਆ ਕੇ ਮਾੜਾ ਮੋਟਾ ਬਸ ਹੁਣ ਸਾਫ ਸੁਥਰਾ ਕਰਤਾ, ਟਾਈਮ ਟੂਮ ਜਿਹਾ।
ਹਾਂਜੀ, ਤੁਹਾਨੂੰ ਬੜਾ ਧੁੰਦ ਨਹੀਂ ਹੈਗਾ, ਟਾਈਮ ਨਹੀਂ ਬੰਨਾ ਹੋਣਾ ਆਪਣਾ ਵੀ।
ਤੇ ਇਦਾਂ ਵਾ ਵੀ ਐਡਰੈਸ ਪਹਿਲਾਂ ਦੱਸ ਦਿੰਨੇ ਆ ਵੀ ਪਿੰਡ ਮਾਲੀਆ, ਜ਼ਿਲ੍ਹਾ ਗੁਰਦਾਸਪੁਰ ਤੇ ਨਜ਼ਦੀਕ ਬਟਾਲੇ ਤੋਂ ਬਟਾਲੇ ਤੋਂ ਅੱਗੇ ਆ ਕੇ ਕਾਦੀਆਂ।
ਹਾਂ ਦੱਸੋ ਜੀ। ਮਿਰਜੇ ਕੀ ਕਰ
ਠੀਕ ਹੈ ਜੀ।
ਕਰ ਕਰ
ਹਾਂ, ਮੈਂ ਕਿਹਾ ਦੱਸਿਆ ਵੇ, ਪਤਾ ਹਰ ਵਾਰੀ ਫਿਰ ਫੋਨ ਜ਼ਿਆਦਾ ਆਉਂਦੇ ਇਸ ਚੀਜ਼ ਦੇ।
ਬਿਲਕੁਲ ਬਾਈ ਜੀ।
ਤੇ ਬਾਕੀ ਉਹ ਦੋ ਝੋਟੀਆਂ ਮੇਰਾ ਭਰਾ ਪਹਿਲਾਂ ਵੇਚੀਆਂ ਆ, ਰਹਿ ਗਈਆਂ ਹੁਣ ਤਿੰਨ ਤੇ ਇੱਕ ਬਾਹਰ ਖੜੀ ਆ, ਉਹ ਨਹੀਂ ਮਤਲਬ ਉਹਦੀ ਗੱਲ ਜੀ ਹੋਈ ਹੈ ਤੇ ਫਿਰ ਉੱਧਰ ਗਈ।
ਅੱਛਾ, ਤਿੰਨ। ਚਲੋ ਕਰੀ ਸ਼ੁਰੂ ਆਪਾਂ, ਦੱਸੋ ਜੀ ਫਿਰ।
ਹਾਂਜੀ, ਇਹ ਚਾਰ ਦੰਦ ਆ ਜੀ, ਚਾਰ ਦੰਦ ਕੱਟੀ ਆ, ਪਰਸੋਂ ਸ਼ਾਮ ਦੀ ਸੂਈ ਆ ਤੇ ਸਟਾਰਟਿੰਗ ਦੁੱਧ ਦੀ ਦਸ ਕਿਲੋ ਦੀ ਆ।
ਪਹਿਲਾ ਸੂਆ। ਅੱਛਾ, ਦਸ ਕਿਲੋ।
ਸਹੀ ਜਿਹੜਾ ਮਤਲਬ ਕਿ ਜਿਹੜਾ ਪੈਣਾ ਬਾਹਰ ਆ ਵੇਖੋ।
ਲਓ ਜੀ ਵੇਖੋ ਕਰਾਂ ਦੀ, ਇਹ ਆ ਦੇਖੋ, ਵਾਹ ਬਹੁਤ ਸੋਹਣਾ ਲੱਗਾ ਖਾਣਾ ਨਾ ਜੀ।
ਹਾਂ, ਬਾਕੀ ਚੋਣ ਚੋਆ ਵੀ ਬਹੁਤਾ ਜ਼ਿਆਦਾ ਚੰਗਾ ਲੱਗਾ ਵਾ।
ਮਗਲਾ ਫਿਰ ਮਾਲ ਸਾਰਾ
ਤੇ ਮਾਲ ਉਧਰ ਹੀ ਬਾਈ ਵਿਕ ਗਿਆ, ਮਾਲ ਉਧਰ ਹੀ ਵਿਕ ਗਿਆ, ਮਾਲ ਚੰਗੇ ਦਾ ਨਿਸ਼ਾਨੀ।
ਮਾਲ ਮਾਲ ਚੰਗਾ ਜੀ। ਹਾਂ
ਬਾਕੀ ਨਾ ਮੇਰਾ ਭਰਾ ਇਹਦੀ ਵੀ ਗੱਲ ਮੈਂ ਵੇਖ, ਪਤਾ ਕੀ ਗੱਲ, ਚੰਗੀ ਚੀਜ਼ ਦੀ ਸਿਫਤ ਹੁੰਦੀ, ਐਵੇਂ ਨਹੀਂ ਨਾ ਫੜ ਕੇ ਮੈਂ ਆਹ ਰੱਸਾ ਫੜਾ ਤੇ ਮੈਂ ਸਿਫਤਾਂ ਕਰੀ ਜਾਵਾਂ।
ਹਾਂ ਹੁੰਦੀ ਹੈ ਜੀ, ਹੁੰਦੀ ਹੈ। ਨਹੀਂ ਨਾ ਨਾ ਬਿਲਕੁਲ ਜੀ।
ਸਹੀ ਦੁੱਧ ਕੱਟੀ ਮੇਰੀ ਜਿਹੜਾ ਮਰਜ਼ੀ ਲੈ ਜਾਏ, ਜੇ ਚੌਦਾਂ ਕਿਲੋ ਦਊਗੀ ਤੇ ਫੇਰ ਰੱਖੇ।
ਅੱਛਾ ਜੀ, ਤੋਰੋ ਫਿਰ, ਜ਼ਿਆਦਾ ਚੰਗੀ ਆ।
ਹਾਂ, ਕਿਉਂਕਿ ਕੱਟੀ ਜ਼ਿਆਦਾ ਚੰਗੀ ਆ। ਹਾਂ, ਇਹ ਨਾ ਮੈਂ ਨਾ ਮਗਰ ਵੀ ਇਹਦੇ ਕੱਟੀ ਆ।
ਚਲੋ ਤੋਰ ਲੋ ਫਿਰ ਤਾਂ ਫਾਇਦਾ ਹੀ ਫਾਇਦਾ ਜੀ।
ਜਿਹੜਾ ਹਾਂ ਜਿਹੜਾ ਬੰਦਾ ਮੰਨ ਕੇ ਚਲੋ ਪਰਸੋਂ ਦੀ ਕੱਟੀ ਸੂਈ ਹੁੰਦੀ ਨਾ, ਸਾਡੇ ਆਮ ਹੀ ਆ ਗੱਲ, ਐਡੀ ਛੇਤੀ ਦੁੱਧ ਦੀ ਸਟਾਰਟਿੰਗ ਨਹੀਂ ਹੁੰਦੀ।
ਹਾਂਜੀ ਚਲੋ ਲਓ ਜੀ ਵੇਖੋ ਵੱਡੀ ਝੋਟੀ ਆ ਨਾਲੇ, ਆ ਚੈੱਕ ਕਰੋ ਕਰਾ ਸਿੰਗਲ ਹੱਡੀ ਵੇਖੋ ਨਜ਼ਾਰੇਦਾਰ।
ਮੈਂ ਕਹਿੰਦਾ ਨਜ਼ਾਰੇ ਆ ਜੀ, ਬਾਕੀ ਪੀਸ ਕੱਢ ਕੱਢ ਕੇ ਦੇਈਦੇ ਆ ਚੰਗੇ ਚੰਗੇ।
ਨਹੀਂ ਇਹੋ ਜਿਹੇ ਪੀਸ ਲਿਆ ਕਰੋ ਬਾਈ ਜੀ ਫਿਰ।
ਹਾਂ,
ਥਣ ਬੜਾ ਵਿਰਲਾ ਲੱਗਾ ਦਿੱਤੀ ਜਾਂਦਾ ਬੰਨੀ ਹੈ ਜੀ।
ਥਣ ਵੀ ਬਾਕੀ ਅਜੇ ਬਾਨੀ ਆ, ਅਜੇ ਖਾਲੀ ਖੂਲੀ ਹੋਣ ਤੋਂ ਬਾਅਦ ਦੁੱਧ ਸ਼ੁਰੂ ਹੋਣਾ ਕੰਮ।
ਬਿਲ ਬਿਲਕੁਲ ਜੀ, ਬਿਲਕੁਲ ਬਿਲਕੁਲ ਠੀਕ ਆ। ਜੈ ਜੀ ਲਿਖਾਓ ਕਿਆ ਤੁਹਾਨੂੰ ਆ
ਜਾਇਜ਼ ਜਾਇਜ਼ ਬਾਈ ਇਦਾਂ ਵਾ, ਮੁੱਲ ਤੇ ਇੱਕ ਵੀ ਕਰਦਾ ਮੈਂ ਤਾਂ, ਪਰ ਹੁਣ ਮੈਂ ਵੀਡੀਓ ਤੇ ਮੁੱਲ ਮੱਲ ਕੋਈ ਨਹੀਂ ਕਰਨਾ ਤੇ ਫੇਰ ਨਾ ਮੈਨੂੰ ਦੁਬਾਰਾ ਘੱਟ ਵਾਲਾ ਫੋਨ ਵੀ ਨਾ ਕਰੇ, ਸਿੱਧੀਆਂ ਗੱਲਾਂ ਨੇ।
ਜੈ। ਅੱਛਾ ਜੀ ਠੀਕ ਆ। ਹਾਂ ਬਿਲਕੁਲ ਜੀ ਬਿਲਕੁਲ।
ਆਪਾਂ ਇੱਕ ਪੰਜ ਦੀ ਕੱਟੀ ਦੇ ਦਾਂ।
ਇੱਕ ਪੰਜ ਦੇ ਦਿਓ।
ਹਾਂ, ਜੇ ਚੌਦਾਂ ਕਿਲੋ ਵਾਲੀ ਬਾਹਰ ਲੈਣ ਜਾਂਦੇ ਆ, ਡੇਢ ਲੱਖ ਰੁਪਈਆ ਅਗਲਾ ਮੰਗਦਾ।
ਚਲੋ ਠੀਕ ਆ, ਠੀਕ ਕਰ ਦੋ, ਥੋੜਾ ਬਹੁਤ ਛੋਟ ਛਾੜ ਖੁੱਲੀ ਕਰ ਦੇ ਜਦੋਂ।
ਹਾਂ, ਆ ਵੀ ਛੋਟ ਛਾਟ ਕਰਦਾ।
ਚਲੋ ਹਾਂਜੀ।
ਆ ਵੀ ਕੱਟੀ ਜਿਹੜੀ ਹੈ ਨਾ, ਇਹ ਵੀ ਚਾਰ ਦੰਦ ਦਾ।
ਅੱਛਾ ਇਹ ਵੀ ਚਾਰ ਦੰਦ ਦਾ।
ਹਾਂ, ਦਸ ਕਿਲੋ ਨੌ ਦਸ ਕਿਲੋ ਦੇ ਕਰੀਬ ਇਹਦੀ ਸਟਾਰਟਿੰਗ ਹੈ ਦੁੱਧ ਦੀ ਇਸ ਵੇਲੇ।
ਲਓ ਜੀ ਇਹ ਵੀ ਤੋਰੋ।
ਤੇ ਝੋਟੀ ਨੂੰ ਨਾ ਮਤਲਬ ਥਣ ਥੁਣ ਜਦੋਂ ਪਸਮਾ ਪਾਉਂਦੀ ਹੈ, ਬਹੁਤ ਜ਼ਿਆਦਾ ਚੰਗਾ ਬਣਾਉਂਦੀ ਹੈ, ਚੰਗਾ ਜਿਹਨੂੰ ਜ਼ਿਆਦਾ ਚੰਗਾ ਕਹਿੰਦੇ।
ਹਾਂਜੀ ਚਲੋ ਚਾਰ ਦੰਦ ਝੋਟੀ ਹੈ ਜੀ। ਤੇ ਇਹ ਵੀ ਚੈੱਕ ਕਰੋ ਕਰਾਂ ਦੀ, ਵੇਖੋ ਵੱਡੀ ਝੋਟੀ ਆ ਪੂਰੀ। ਤੇ ਮਗਰ ਵੀ ਕੱਟੀ, ਮਗਰ ਕੱਟਾ ਜੀ ਇਹਦੇ।
ਮਗਰ ਇਹਦੇ ਕੱਟਾ ਤੇ ਹਾਂ
ਆ ਵੇਖੋ, ਥਣ ਥੁਣ ਇਹਦਾ ਵੀ ਬੜਾ ਕਾਇਮ ਆ।
ਆ ਵੇਖੋ, ਥਣ ਜੇ ਹੋਰ ਬਣਾਉਂਦੀ ਆ, ਐਂ ਕੱਢਦੀ ਆ, ਕੱਢ ਕੇ ਮਾਰਦੀ ਆ ਥਣ।
ਤੋਰੋ ਤੋਰੋ ਤੋਰੋ। ਠੀਕ ਆ।
ਬਾਕੀ ਝੋਟੀ ਦਾ ਲੇਵਾ ਲੂਆ ਵੇਖੋ ਕਿੱਡਾ ਸ਼ਾਨਦਾਰ, ਹਰ ਪਾਸੇ।
ਨਹੀਂ, ਬਹੁਤ ਸੋਹਣਾ ਬਾਈ। ਆ ਵੇਖੀ ਆ ਨਾ ਜੀ, ਇਹ ਵੇਖੀ ਆ।
ਹਾਂਜੀ, ਆ ਇਹ ਗੱਲ ਜੀ ਹੋਈ ਬਈ।
ਆ ਆ ਵੀ ਦਿਖਾਓ। ਠੀਕ ਆ, ਖਿੱਚੋ ਫੋਟੋ।
ਬਾਕੀ ਉਹ ਵੀ ਨਾ ਕੱਟੀਆਂ ਅਜੇ ਖਾ ਪੀ ਕੇ ਬੰਨੀਆਂ ਨੇ ਆਪਣੇ ਕੋਲ ਤੇ ਕੱਲ ਮਾਲ ਆਇਆ ਹੈ ਤੇ ਵਿੱਚੋਂ ਦੋ ਕੁ ਵੇਚੀਆਂ ਅੱਜ। ਤੇ ਇਦਾਂ ਵਾ ਵੀ ਜਿਹੜਾ ਸਾਂਭੇਗਾ ਦਸ ਦਿਨ, ਜਿਹੜਾ ਸਾਂਭਦਾ ਪਤਾ ਉਹਨੂੰ ਹੀ ਲੱਗਦਾ ਸਹੀ ਚੀਜ਼।
ਬਿਲਕੁਲ ਬਿਲਕੁਲ ਭਾਜੀ, ਬਿਲਕੁਲ।
ਇਹ ਆਪਾਂ ਦੇ ਦਾਂਗੇ ਪਚਾਨਵੇਂ ਦੀ, ਹੋਰ ਤਿੰਨ ਹਜ਼ਾਰ ਛੱਡ ਛੱਡਾਂਗੇ ਤੇ ਬਾਨਵੇਂ ਦੀ।
ਪਚਾਨਵੇਂ ਜੀ। ਚਲੋ ਬਾਨਵੇਂ ਜੀ। ਚਲੋ ਠੀਕ ਆ।
ਤੇ ਆਹ ਚੀਜ਼ ਨਾ ਆਹ ਲੈ ਕੇ ਆਇਆ ਇੱਕ, ਆਹ ਨਗੀਨਾ ਇੱਕ ਲੈ ਕੇ ਆਇਆ, ਬਹੁਤ ਜ਼ਿਆਦਾ ਚੰਗੀ ਕੱਟੀ ਆ ਜੀ।
ਲਓ ਜੀ ਨਗੀਨਾ ਹੈ ਜੀ, ਬੜਾ ਸਿੰਘ ਬੜਾ ਸੋਹਣਾ ਹੈ ਜੀ।
ਇਹ ਸਰਤਾਜ ਹੈ ਮਤਲਬ ਉੱਥੇ ਮਾਲੀ, ਉਹਨਾਂ ਦੀ ਹੈਗੀ ਆ ਸੀਰੀ ਦਾ।
ਫੋਟੋ ਖਿੱਚੋ ਇੱਧਰ। ਅੱਛਾ, ਸਰਤਾਜ ਜੀ, ਠੀਕ ਹੈ।
ਹਾਂ, ਉਹਨਾਂ ਨੇ ਮੈਨੂੰ ਇਹ ਗੱਲ ਕਹਿ ਕੇ ਮਤਲਬ ਦਿੱਤੀ ਵੀ ਤੁਸੀਂ ਦੱਸ ਕੇ ਦਿਓ।
ਅੱਛਾ,
ਤੇ ਇਸ ਤਰ੍ਹਾਂ ਵਾ ਵੀ ਕੱਟੀ ਅਜੇ ਨਾ ਦੋ ਦੇ ਦੰਦ ਨਾ ਇੰਨੇ ਇੰਨੇ ਪੁੱਟੇ ਆ, ਆਪਾਂ ਖੀਰੀ ਵੀ ਕਹਿ ਸਕਦੇ ਆ, ਦੋਂਦੀ ਵੀ ਕਹਿ ਸਕਦੇ ਆ।
ਪੁੱਟੇ ਆ ਜੀ। ਹਾਂ, ਦੋਂਦੇ ਵੀ ਗਏ ਫਿਰ। ਠੀਕ ਆ।
ਤੇ ਕੱਟੀ ਨੂੰ ਨਾ ਵੇਖੋ ਲੇਵਾ, ਇਹ ਸੂਈ ਆ ਵੀਰ ਕੱਲ ਰਾਤ, ਅੱਜ ਮੈਂ ਸਵੇਰੇ ਖਾਲੀ ਕਰਤੀ ਨਿਚੋੜ ਕੇ।
ਆ ਵਿਖਾਓ। ਅੱਛਾ, ਠੀਕ ਆ।
ਤੇ ਕੱਟੀ ਨੂੰ ਜਿਹੜਾ ਇਹਦਾ ਲੇਵਾ ਨਾ ਵੇਖੋ ਰੰਗ ਢੰਗ ਆ, ਬਹੁਤ ਜ਼ਿਆਦਾ ਮਤਲਬ ਜ਼ਿਆਦਾ ਚੰਗੀ ਕੱਟੀ ਆ।
ਸੀਲ ਹੀ ਬੜੀ ਹੈ। ਆਹਾ, ਲੇਵਾ ਘੱਟ ਵਾਲਾ ਬਾਈ ਜੀ ਹੈ, ਜ਼ਿਆਦਾ ਚੰਗੀ ਹੈ ਨਾ।
ਬਾਕੀ ਇੱਕ ਕਰਮਾਂ ਵਾਲੀ ਦੀ ਹੋਰ ਸਿਫਤ ਆ ਬਾਈ, ਇਹਨੇ ਰਤਾ ਜਿੰਨੀ ਵੀ ਔਲ ਨਹੀਂ ਕੀਤੀ, ਪੈਰ ਨਹੀਂ ਹਿਲਾਇਆ, ਨਹੀਂ ਤੇ ਮਾੜਾ ਮੋਟਾ ਪਸ਼ੂ ਵਾਧਾ ਘਾਟਾ ਕਰ ਜਾਂਦਾ ਇੱਕ ਤੇ ਕੱਟੀ ਬੜੇ ਜਿਹਨੂੰ ਕਹਿੰਦੇ ਨਾ ਬੜੇ ਜ਼ਿਆਦਾ ਕੰਮ ਦੀ ਆ।
ਹਾਂ, ਅੱਛਾ ਜੀ, ਕਰ ਜਾਂਦਾ ਨਾ। ਤੋਰੋ ਤੋਰੋ। ਲੋ ਜੀ, ਖੀਰੀ ਲਾ ਲਓ, ਦੋਂਦੀ ਲੈ ਲਓ, ਪਰ ਝੋਟੀ ਬਸ ਕਹਿੰਦੀ ਗੱਲਾਂ ਬਸ ਯਾਦ ਹੀ ਕਰੂਗਾ।
ਹਾਂ, ਜਿਹੜਾ ਲਏਗਾ ਜਿਹੜਾ ਲਏਗਾ ਨਾ ਉਹ ਯਾਦ ਕਰੇਗਾ ਸਾਨੂੰ ਵੀ ਵਾਕਈ ਚੀਜ਼।
ਉਹ ਫੋਨੀ ਕਹੇ ਮਾਲੇ ਮਾਲੇ।
ਇਹਨੂੰ ਇਹਨੂੰ ਤਿਆਰ ਕਰਾਏਗਾ ਨਾ ਜਿਹੜਾ ਬੰਦਾ ਪੰਦਰਾਂ ਦਿਨਾਂ ਨੂੰ ਝੋਟੀ ਲੇਵਾ ਲੈ ਕੇ ਤੁਰਿਆ ਨਾ ਜਾਵੇ।
ਹਾਂ ਹਾਂ, ਨਜ਼ਾਰਾ ਲਿਆ ਲਓ। ਵੇਖੋ ਘਾਟਾ ਲੇਵਾ ਵਿਖਾਓ ਕੈਮਰਾਮੈਨ ਥੱਲੇ ਹੋ ਕੇ।
ਹਾਂ,
ਆਹ ਦੇਖੋ ਮੇਰਾ ਹੁਣ ਖਾਣ ਵੀ ਬੜਾ। ਕੱਟੀ ਮਗਰ ਜੀ।
ਕੱਟੀ ਕੱਟੀ ਮਗਰ ਮਗਰ ਹੀ ਕੱਟੀ।
ਲੋ, ਮਗਰ ਵੀ ਕੱਟੀ ਤੇ ਆਪ ਵੀ ਕੱਟੀ। ਹਾਂ ਵੇਖੋ ਬੜਾ ਬਾਜੀ, ਘਬਰਾ ਲਓ, ਗੇੜਾ ਗੂੜਾ ਕਢਾ ਲਓ ਚੰਗੀ।
ਲਓ ਜੀ ਲਓ, ਜਿੰਨਾ ਮਰਜ਼ੀ ਕਢਾਓ ਇਹਦਾ ਕਿਹੜਾ ਵੀ
ਆਹ ਵੇਖੋ। ਨਹੀਂ ਭਾਈ, ਲੇਵਾ ਬੜਾ ਸੋਹਣਾ।
ਲੇਵਾ ਬੜਾ ਸ਼ਾਨਦਾਰ। ਅਜੇ ਅਜੇ ਨਾ ਬਾਈ ਮੇਰੀ ਗੱਲ, ਅਜੇ ਇੱਕ ਚੀਜ਼ ਹੋਰ ਆ, ਅੱਜ ਵੀ ਦੁੱਧ ਕੱਲ ਦੀ ਸੂਈ ਕੱਟੀ ਥੱਲੇ ਦੁੱਧ ਕਿਲੋ ਹੀ ਹੁੰਦਾ, ਨਹੀਂ ਤਾਂ ਇਹੋ ਜਿਹਾ ਆਮ ਸਹੀ ਦੁੱਧ ਅੱਠ ਕਿਲੋ ਬੋਲੀ ਆ।
ਕਿੰਨਾ ਕਰ ਜੂ ਤੁਹਾਡਾ ਸਾਨੂੰ ਦੁੱਧ ਜੀ ਆਈਡੀਆ? ਹਾਂਜੀ, ਹਾਂ ਹਾਂ, ਬਿਲਕੁਲ ਜੀ। ਅੱਛਾ,
ਹਾਂ, ਅੱਜ ਸਵੇਰੇ ਦੁੱਧ ਨਾ ਮੈਂ ਖਾਲੀ ਕਰਤਾ ਸੀ ਨਿਚੋੜ ਕੇ, ਤੇ ਸਵੇਰੇ ਗਾਲਲੇ ਥਣ ਬੱਚੇ ਨੂੰ ਪਿਆ ਕੇ ਮਗਰਲੇ ਥਣ ਅੱਜ ਉਹਨੇ ਤਿੰਨ ਕਿਲੋ ਦੁੱਧ ਕਰਤਾ।
ਹਾਂਜੀ ਹਾਂਜੀ। ਅੱਛਾ, ਇਹਨਾਂ ਹੈਗਾ ਅੱਠ ਕਿਲੋ ਹੈ ਜੀ।
ਹਾਂ, ਤੇ ਬਾਕੀ ਵੇਖੋ ਨਗੀਨਾ ਇਹੋ ਜਿਹੀਆਂ ਪੀਸ ਜੇ ਲੈਣ ਜਾਂਦੇ ਤੇ ਐਵੇਂ ਮਿਲਦੇ ਥੋੜੇ ਨੇ ਕਿਤੇ।
ਨਹੀਂ, ਸੋਹਣੀ ਆ। ਤੋਰ ਤੋਰ। ਸਿੰਘ ਬੜਾ ਕਰਕੇ ਲਾਇਆ ਕਿ ਨਹੀਂ ਸੀ, ਐ ਖਰਾਬ ਤੇ ਬਣਾ ਕੇ ਲਾਇਆ ਘਰਾਂ ਦੇ।
ਮੈਂ ਕਹਿੰਦਾ ਇਹ ਚੀਜ਼ ਦਾ ਸਿੰਘ ਦਾ ਮੁੱਲ ਦਿੱਤਾ ਜੀ।
ਸਿੰਘ ਦਾ ਮੁੱਲ, ਸਿੰਘ ਦਾ ਜੀ।
ਹਾਂ,
ਤੇ ਬਾਜੀ ਫਿਰ ਇਹਦੀ ਕੀਮਤ ਆ?
ਕੀਮਤ ਸੰਦੀਪ ਜੀ ਹੁਣ ਏਦਾਂ ਵਾ ਵੀ ਚੀਜ਼ ਚੰਗੀ ਸੀ ਤੇ ਮੈਂ ਵੀ ਚੱਲ ਲਾਏ ਆ, ਪੈਸੇ ਲਾਏ ਆ, ਪਰ ਫਿਰ ਵੀ ਆਪਾਂ ਉਹ ਨਹੀਂ ਆ ਵੀ ਲੋਕਾਂ ਅਗਰ ਨਜਾਇਜ਼ ਕਰ ਦਿੱਤਾ ਕੰਮ ਵੀ ਹੁਣ ਇਹਦਾ ਡੇਢ ਮੰਗ ਲਈਏ, ਉਹ ਕੰਮ ਨਹੀਂ ਕਰਨਾ।
ਪੈਸੇ ਲੱਗੇ, ਪੈਸੇ ਲੱਗੇ, ਹਾਂ ਸਹੀ ਗੱਲ ਆ। ਹਾਂਜੀ, ਹਾਂ ਹਾਂ,
ਇਹ ਕੱਟੀ ਆਪਾਂ ਨਾ ਲੱਖ ਦੀ ਦੇ ਦਾਂਗੇ,
ਲੱਖ ਦੇ।
ਹੋਰ ਘੱਟ ਪਚਾਨਵੇਂ ਜੇ ਹੁਣ ਇਹਦੋਂ ਘੱਟ ਜੇ ਕਹੀਏ ਨਾ ਕਿ ਚੰਗੀ ਯਾਦ ਕਰੂਗਾ ਬਾਈ।
ਨਹੀਂ ਠੀਕ ਹੈ ਬਾਈ ਜੀ, ਹੁਣ ਵੇਖ ਲਓ ਇਦੂ ਘੱਟ ਦਾ ਉੱਪਰ ਕੁਝ ਵੀ ਨਹੀਂ ਆ, ਪਰ ਜਿਹੜਾ ਲੈ ਕੇ ਨਾ ਯਾਰ ਦਿਖਾਓ, ਆਹ ਦਿਖਾਓ ਕੈਮਰਾਮੈਨ ਇੱਧਰ ਹੋ ਕੇ ਵਿਖਾਓ, ਲਿਆਓ ਆਹ ਆਹ ਘੱਟ ਪੂਰਾ ਲੇਵੇ ਤੇ ਘੱਟ ਵਿਖਾਵੇ।
ਵੇਖੋ ਕੱਟ ਵਾਲਾ ਪੂਰਾ ਲੇਵਾ ਦਾਰ
ਹਾਂ ਠੰਡ।
ਬਹੁਤੀ ਜ਼ਿਆਦਾ ਸੀਲ ਠੰਡੀ।
ਅੱਛਾ ਜੀ, ਦਿਖਾ ਕੇ
ਹਾਂ, ਫਿਰ ਬਾਈ ਥਾਣ ਵੇਖੀ ਜਦੋਂ ਬਸਮਾ ਪਾਉਂਦੀ ਹੈ ਨਾ। ਮੈਂ ਕਈ ਚੀਜ਼ਾਂ ਨੋਟ ਕਰਦਾ ਜਦੋਂ ਕੱਟੀਆਂ ਪਹਿਲਾਂ ਹੁੰਦੀਆਂ ਨਾ, ਸਾਡੇ ਵੀ ਘਰ ਚਲੋ ਰੱਖਦੇ ਰਹੇ ਆ ਪਸ਼ੂ, ਸੂੰਦੀਆਂ ਨੇ, ਤੇ ਪਹਿਲਾ ਜਿਹੜਾ ਪਹਿਲਾਂ ਡੰਗਰ ਹੁੰਦਾ ਨਾ, ਇਹਨੂੰ ਦੋ ਚਾਰ ਦਿਨ ਲੱਗਦੇ ਸਿੱਧੇ ਹੁੰਦਿਆਂ।
ਹਾਂਜੀ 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 ਹੂੰ
ਕੱਟੀ ਨੇ ਨਾ ਤਾਂ ਪੈਰ ਪੁੱਟਿਆ ਨਾ ਉੱਥੋਂ ਹਿਲਾਇਆ। ਦੂਜੀ ਵਾਧਾ ਇਹਦਾ ਇਹ ਵੇਖਿਆ ਭਈ ਅੱਜ ਖਾਲੀ ਕਰਨ ਦੇ ਬਾਵਜੂਦ ਵੀ ਕੱਟੀ ਬੰਦ।
ਬਣਦੀ ਸਹੀ ਸਹੀ ਗੱਲ
ਜਿਹੜਾ ਲੇਵੇ ਤੇ ਆਉਂਦਾ ਇਹਨੇ ਤਿਆਰ ਹੋਣਾ ਵਾ ਜਿੱਦਾਂ ਕੋਈ ਮਤਲਬ ਪੰਦਰਾਂ ਤੋਂ ਵੀਹ ਦਿਨ, ਮਹੀਨਾ ਵੀ ਲੱਗ ਜਾਂਦਾ, ਤੇ ਫੇਰ ਤਾਂ ਕੱਟੀ ਇਹ ਜੁਗਾੜ ਕਰੂਗੀ, ਫਿਰ ਦੱਸੂਗੀ ਵੀ ਮੈਂ ਹੈਗੀ ਆ।
ਲੱਗ ਲੱਗ ਜਾਂਦਾ ਜੀ। ਦੱਸੋ ਦੱਸੋ ਨਾਲੇ ਜੀ ਤੁਹਾਨੂੰ ਪਤਾ ਪਹਿਲਾਂ ਨਾ ਗਾਂ ਦੇ ਭੈ ਦੋ ਮਹੀਨੇ ਦੇ ਦੁੱਧ ਦਿੰਦੇ ਆ ਢੰਗ ਨਾਲ,
ਮੈਂ ਜੀ ਦੱਸੂਗੀ ਵੀ ਮੈਂ ਕਿਸੇ ਚੰਗੇ ਮਤਲਬ ਕਿ ਮਾਲੀ ਦੀ ਧੀ ਆ, ਖਾਨ ਚੰਗੇ ਖਾਨਦਾਨ ਚੋਂ ਆਈ ਆ।
ਤੇ ਚੰਗੇ ਬੰਦੇ ਕੋਲ ਆਈ।
ਤੇ ਬਾਕੀ ਮੈਂ ਮੁੱਲ ਵੀ ਉਹ ਕੀਤਾ ਜਿਹੜਾ ਲੈਣ ਵਾਲਾ।
ਬਿਲਕੁਲ ਬਿਲਕੁਲ ਨਹੀਂ ਲੈਣ ਵਾਲਾ ਬਿਲਕੁਲ।
ਮੁੜ ਕੇ ਮੈਨੂੰ ਵੀਰ ਫੋਨ ਲਾ ਕੇ ਨਾ ਲੋਕ, ਨਹੀਂ ਬਾਈ ਜੀ ਮਾਨ ਕਰੋ ਮਾਨ ਕਰੋ।
ਹਾਂ
ਅਸੀਂ ਤਾਂ ਮਾਨ ਪਹਿਲਾਂ ਹੀ ਕਰ ਦਿੰਦੇ ਕੱਸ ਕੇ, ਕਿਉਂਕਿ ਪਿੱਛੇ ਵੀ ਰੁਪਈਏ ਦਿੱਤੇ ਆ ਬਹੁਤ ਜ਼ਿਆਦਾ।
ਪਹਿਲੇ ਕਰ ਬਿਲਕੁਲ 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 ਭਾਜੀ ਬਿਲਕੁਲ।
ਇਹ ਥੋੜਾ ਵੀ ਪਿੱਛੇ ਕੋਈ ਮਾਲੇ ਇਦਾਂ ਮਿਲਣੇ ਬਾਲਟੀ ਅਜੇ ਤਾਂ ਹੋਰ ਬਣਾਉਂਦੀ ਆ ਜੀ।
ਨਹੀਂ ਥਣ ਦਾ ਵਾਕਿਆ ਬਹੁਤ ਸੋਹਣਾ ਬਣਾ ਕੇ।
ਵੇਖੋ ਸੀਲੀ, ਵੇਖੋ ਚਵਾਈ, ਬਹੁਤ ਜ਼ਿਆਦਾ ਮਤਲਬ ਚਵਾਈ ਚੁਈ, ਥਣ ਥੁਣ ਬੜਾ ਪਿਆਰਾ।
ਨਹੀਂ ਬਹੁਤ ਵਧੀਆ।
ਤੁਸੀਂ ਸੰਦੀਪ ਜੀ ਚੋਂਦੇ, ਤੁਸੀਂ ਵੀ ਘੱਟ ਤੁਸੀਂ ਵੀ ਘੱਟ ਚੋਂਦੇ ਹੋ।
ਆ ਜਾਓ ਆ ਜਾਓ।
ਆਇਓ ਇੱਥੇ
ਨਾ ਹਾਂ ਹੁਣ ਤੁਹਾਡੀ ਚੋਇਸ ਸਾਡੇ ਚੋਂ ਫਰਕ ਹੈ ਨਾ ਜੀ। ਹਾਂ
ਆ, ਆਇਓ ਇੱਧਰ ਬਾਈ ਜੀ, ਆਇਓ ਇੱਧਰ ਲਾਗੇ ਕਰੋ, ਆਇਓ।
ਇਹ ਇੱਧਰ ਖਾਓ ਕੈਮਰਾ। ਹੂੰ
ਠੀਕ ਹੈ ਜੀ।
ਠੀਕ ਹੈ।
ਤੇ ਮੈਂ ਬੱਚੇ ਨੂੰ ਮਤਲਬ ਖੁੱਲਾ ਰਜਾ ਕੇ ਨਾ ਸਿਰ।
ਪਰ ਇੰਨਾ ਇੱਕ ਗੱਲ ਹੈ ਨਾ ਭਾਜੀ, ਮੈਂ ਛੋਟਾ ਜਿਹਾ ਟੱਬਰ ਵਾਸਤੇ ਨਜ਼ਾਰੇ ਲਿਆਓਗਾ ਜੀ।
ਹਾਂ ਹੂੰ ਹੂੰ ਨਜ਼ਾਰੇ ਲਿਆਊਗੀ ਬਾਈ, ਬੜਾ ਚੰਗਾ ਥਾਂ ਤੇ ਥਾਂ ਦੀ ਚਮਕ ਵੇਖ ਕਿੰਨੀ ਹੈ ਨਾ, ਹਰ ਪਾਸੇ ਪੂਰੀ, ਹਰ ਪਾਸੇ।
ਹਾਂ ਹਾਂ ਆ ਆ ਬਿਲਕੁਲ ਭਾਜੀ ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਜਾਨ
ਮਤਲਬ ਮੇਨ ਆ ਸੀਲ ਪੁਣਾ।
ਮੇਨ ਸੀਲ ਪੁਣਾ ਜੀ, ਜਦੋਂ ਮਰਜ਼ੀ ਜਿੱਥੇ ਮਰਜ਼ੀ ਬੰਨ ਕੇ ਚੋਲੋ, ਇਹਨੂੰ ਕੋਈ ਚੱਕਰ ਨਹੀਂ ਇਹੋ ਜਿਹਾ, ਬਸ ਇਹੀ ਹੈ
ਹਾਂਜੀ ਹਾਂ ਚਲੋ ਬਸ ਆਹੀ ਹੈ ਜੀ। ਤੇ ਦੇਖੋ ਜੀ ਮੇਰਾ ਵੀਰ ਆ ਵਾ ਬਾਕੀ ਪਸ਼ੂ, ਪਰ ਮੇਰੇ ਵਿੱਚ ਚੈੱਕ ਕਰਕੇ ਚੁਆਈ ਕਰਕੇ ਪਾਸ ਕਰਕੇ ਹਨਾ ਜੀ।
ਚੁਆਈ ਕਰ। ਹਾਂਜੀ ਹਾਂਜੀ, ਪੂਰਾ ਆਪਣੀ ਤਸੱਲੀ ਕਰ ਲਿਆ ਕਰੋ, ਕਿਉਂਕਿ ਵੇਖੋ ਸਾਨੂੰ ਕਹਿਣਾ ਉਹਦੇ ਨਾਲ ਚੰਗਾ ਵਾ ਵੀ ਤੁਸੀਂ ਆਪਣਾ ਤਸੱਲੀ ਕਰ ਲਿਆ ਕਰੋ।
ਹਾਂ ਅੱਜ ਪੂਰੀ ਤਸੱਲੀ ਨਾਲ। ਬਿਲਕੁਲ ਬਿਲਕੁਲ ਭਾਜੀ ਬਿਲਕੁਲ।
ਅਸੀਂ ਬਾਰ-ਬਾਰ ਵੀਡੀਓ ਤੇ ਇਹ ਗੱਲ ਕਹਿੰਦੇ ਆ ਵੀ ਤੁਸੀਂ ਤਸੱਲੀ ਕਰੋ, ਤੇ ਮੈਂ ਮੇਰਾ ਵੀ ਬੇਨਤੀ ਆ ਵੀ ਆਪ ਆ ਕੇ ਤਸੱਲੀ ਕਰ ਲਿਆ ਕਰੋ।
ਹਾਂਜੀ ਹਾਂਜੀ
ਹਾਂ, ਮੇਰੇ ਕੋਲ ਲੈਂਦੇ ਆ ਮਾਲ ਜਿਹੜੇ ਪਹਿਲੇ ਬੰਦੇ ਲੈਂਦੇ ਆ, ਆਪਾਂ ਉਹਨਾਂ ਨੂੰ ਭੇਜ ਵੀ ਦਿੰਦੇ ਆ, ਸਿੱਧੀ ਗੱਲ।
ਹਾਂਜੀ ਠੀਕ ਹੈ। ਹਾਂ ਬਿਲਕੁਲ ਜੀ।
ਤੇ ਜਿਹੜਾ ਨਵਾਂ ਬੰਦਾ ਉਹ ਆਪਣੀ ਤਸੱਲੀ ਕਰ ਲਿਆ ਕਰੋ, ਠੀਕ ਹੈ ਜੀ।
ਚਲੋ
ਤੇ ਬਾਕੀ ਚੈਨਲ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਤੇ ਇੱਦਾਂ ਵਾ ਵੀ ਨੋਟੀਫਿਕੇਸ਼ਨ ਜਿਹੜਾ ਪਹਿਲਾਂ ਮਿਲਦਾ ਫਿਰ, ਠੀਕ ਹੈ ਜੀ।
ਪਹਿਲੇ ਮਿਲਦਾ ਬਿਲਕੁਲ ਜੀ। ਹਾਂਜੀ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਚਲੋ ਸਤਿ ਸ਼੍ਰੀ ਅਕਾਲ।